ਨਵਜੋਤ ਕੌਰ ਸਿੱਧੂ ਨੇ ਕਿਹਾ ਕੋਈ ਗੱਲ ਨਹੀਂ। ਔਰ ਮਿੱਠੂ ਮਦਾਨ ਨੇ ਵੀ ਬਹੁਤ ਕੁਝ ਕਿਹਾ, ਉਹਦਾ ਵੀ ਜਵਾਬ ਦੇ ਦੇਣ ਫਿਰ। ਉਹ ਕਹਿੰਦਾ ਕੌਂਸਲਰਾਂ ਤੋਂ ਪੈਸੇ ਲੈਂਦੇ ਰਹੇ, ਉਹ ਕਹਿੰਦਾ ਸੋਨੇ ਦੇ ਕੜੇ ਲੈਂਦੇ ਰਹੇ, ਫਿਰ ਉਹਦਾ ਉਹਨੇ ਵੀ ਕਿਹਾ। ਹੈ ਕੀ ਆਖਿਆ ਜੀ? ਕਿਹਦੀ ਜਾਨ ਨੂੰ ਖਤਰੇ? ਫਿਰ ਪਹਿਲਾਂ ਸੋਚ ਕੇ ਬੋਲਣਾ ਸੀ। ਇਹ ਚੰਗਾ ਕੰਮ ਲੱਭਿਆ, ਲੋਕਾਂ ਨੂੰ ਗਾਲਾਂ ਕੱਢ ਕੇ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਹੁਣ ਮਾਰਨਗੇ ਜੀ, ਇਹ ਮੈਨੂੰ ਹੁਣ ਕੁੱਟਣਗੇ ਜੀ। ਵੀ ਪਹਿਲਾਂ ਆਪਦੇ ਹਿਸਾਬ ਨਾਲ ਬੋਲੋ। ਪਾਰਟੀ ਜਿਹੜੀਆਂ ਹੁਣ ਟਾਈਮ ਲੈਂਦੇ ਫਿਰਦੇ ਹੋ ਪ੍ਰਿਯੰਕਾ ਤੋਂ ਤੇ ਰਾਹੁਲ ਗਾਂਧੀ ਤੋਂ ਪਹਿਲਾਂ ਲੈ ਲੈਂਦੇ। ਤਰੀਕਾ ਹੁੰਦਾ ਕੋਈ ਦੱਸਣ ਦਾ, ਕੋਈ ਪਾਰਟੀ ਪਲੇਟਫਾਰਮ ਤੇ ਦੱਸੋ ਗੱਲ। ਉਦੋਂ ਤਾਂ ਪੱਤਰਕਾਰਾਂ ਦੇ ਸਵਾਲ ਮੁੱਕ ਜਾਂਦੇ ਸੀ, ਬੋਲੀ ਜਾਂਦੇ ਬੋਲੀ ਜਾਂਦੇ, ਸਾਰਾ ਕੁਝ ਕਰਤਾ, ਫਲਾਨਾ ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਬਾਕੀ ਸਾਰੇ ਗਲਤ ਨੇ ਤੇ ਇਹੀ ਠੀਕ ਨੇ। ਉਹ ਆਪ ਚ ਰੌਲਾ ਪੈ ਗਿਆ ਫਿਰ ਉਹਨਾਂ ਦਾ। ਇੱਕ ਮਿੰਟ ਬਹਿ ਕੇ ਜੀ, ਨਹੀਂ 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 ਨਹੀਂ, ਇੱਕ ਮਿੰਟ ਬਹਿ ਕੇ ਉਹ ਪਿੱਛੇ ਅਸੀਂ ਪਿੱਛੇ ਕੈਮਰੇ ਤਾਂ ਲਾਏ ਸੀਗੇ ਤਾਂ ਕਿ ਤੁਸੀਂ ਬਹਿ ਕੇ ਸਵਾਲ ਕਰ ਸਕੋ।